ਅੱਜ ਜਦੋਂ ਮਹਾਰਾਜ ਉਦਾਸੀ ਕਰਕੇ ਵਾਪਸ ਆਏ ਨਾ, ਤੇ ਪੰਡਤ ਹਰਦਿਆਲ ਦੀ ਉਮਰ 60 ਵਰ੍ਹਿਆਂ ਤੋਂ ਟੱਪ ਗਈ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੀ ਉਮਰ ਵੀ 45 ਦੇ 50 ਸਾਲ ਕਰੀਬ ਹੋ ਗਈ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਪਹਿਲੀ ਵਾਰ ਵਾਪਸ ਤਲਵੰਡੀ ਆਏ ਉਦਾਸੀ ਕਰਕੇ, ਉਦੋਂ ਤੱਕ ਪੰਡਤ ਹਰਦਿਆਲ ਦੀ ਬਹੁਤ ਸ਼ਰਧਾ ਬਣ ਗਈ। ਪੰਧੇ ਦੇ ਅੰਦਰ ਇਹ ਸ਼ਰਧਾ ਬਣੀ, ਜਿਹਨੂੰ ਰਾਏ ਬੁਲਾਰ ਰੱਬ ਕਰਕੇ ਮੱਥਾ ਟੇਕਦਾ ਹੈ। ਕਹਿੰਦੇ ਨੇ ਜਿਹਦਾ ਇੱਕ ਬਚਨ ਸੁਣ ਕੇ ਮਲਕ ਭਾਗੋ ਸਾਧ ਹੋ ਗਿਆ, ਜਿਹਦੇ ਕੋਲੋਂ ਇੱਕ ਸ਼ਬਦ ਸੁਣ ਕੇ ਸੱਜਣ ਠੱਗ ਨੇ ਠੱਗੀਆਂ ਛੱਡ ਦਿੱਤੀਆਂ। ਗੁਰੂ ਨਾਨਕ ਨੂੰ ਲੋਕੀ ਰੱਬ ਕਹਿੰਦੇ ਨੇ। ਓਏ ਘਰ ਘਰ ਭਾਂਡੇ ਮਾਂਜਣ ਵਾਲੀ ਤੁਲਸਾਂ ਬਾਈ ਬ੍ਰਹਮ ਗਿਆਨ ਨੂੰ ਅੱਪੜ ਗਈ ਹੈ। ਦੌਲਤਾਂ ਦਾਈ ਜਿਹੜੀ ਲੋਕਾਂ ਦੇ ਘਰੋਂ ਵਧਾਈਆਂ ਮੰਗਦੀ ਸੀ, ਲੋਕੀ ਉਹਦੇ ਘਰੋਂ ਜਾ ਕੇ ਪੁੱਤਾਂ ਦੀਆਂ ਦਾਤਾਂ ਮੰਗਣ ਲੱਗ ਪਏ। ਗੁਰੂ ਨਾਨਕ ਸਾਹਿਬ ਮਹਾਰਾਜ ਰੱਬ ਨੇ। ਅੱਜ ਪੰਧਾ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਕੋਲ ਆਇਆ।
पूरी वीडियो ਦੇਖਣ ਲਈ ਹੇਠਾਂ ਦਿੱਤੇ ਪਲੇ ਬਟਨ ਤੇ ਕਲਿੱਕ ਕਰੋ ਜੀ।